ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਅੱਜ ਆਪਾਂ ਤੁਹਾਡੇ ਨਾਲ ਫੇਰ ਇੱਕ ਨਵੀਂ ਵੀਡੀਓ ਲੈ ਕੇ ਆਏ ਹੈਗੇ ਆ। ਸੋ ਆਪਾਂ ਕਾਫੀ ਟਾਈਮ ਤੋਂ ਜਿਹੜੀਆਂ ਵੀਡੀਓਜ਼ ਨਹੀਂ ਪਾ ਰਹੇ ਕਿਉਂਕਿ ਆਪਾਂ ਥੋੜ੍ਹੇ ਬਿਜ਼ੀ ਸੀਗੇ, ਆਪਣੇ ਘਰ ਵੈਡਿੰਗ ਸੀ। ਸੋ ਉਹਦੇ ਲਈ ਆਪਾਂ ਜਿਹੜਾ ਆਰਡਰ ਵੀ ਆਪਾਂ ਤੁਹਾਡੇ ਘੱਟ ਲਏ ਸੀ। ਸੋ ਆਪਾਂ ਹੁਣ ਦੁਬਾਰਾ ਜਿਹੜੇ ਆਰਡਰ ਲੈਣੇ ਸਟਾਰਟ ਕਰਤੇ ਆ ਔਰ ਜਿਹੜੇ ਵੀ ਸੂਟ ਆਪਾਂ ਬਣੇ ਹੈਗੇ ਆ, ਨਿਊ ਡਿਜ਼ਾਈਨ ਬਣੇ ਆ, ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਆ। ਸੋ ਅਗਰ ਤੁਸੀਂ ਇਹ ਸੂਟ ਆਰਡਰ ਕਰਨੇ ਆ ਤਾਂ ਤੁਸੀਂ ਦੁਬਾਰਾ ਜਿਹੜੇ ਆਪਣੇ ਕੋਲ WhatsApp number 'ਤੇ ਸਕਰੀਨਸ਼ਾਟ ਭੇਜ ਕੇ ਪ੍ਰਾਈਸ ਜਾਣ ਸਕਦੇ ਹੋ। ਅਗਰ ਤੁਹਾਨੂੰ ਪ੍ਰਾਈਸ ਠੀਕ ਲੱਗਦਾ, then ਤੁਸੀਂ ਆਰਡਰ ਆ ਜਿਹੜਾ ਆਪਣਾ ਦੇ ਸਕਦੇ ਹੋ, ਕਿਉਂਕਿ ਕਾਫੀ ਹੈਵੀ ਸੂਟਸ ਨੇ ਜੀ, ਵੈਡਿੰਗ ਵਾਲੇ ਸੂਟਸ ਨੇ। ਜਿਵੇਂ ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਰਿਸੈਪਸ਼ਨ ਰਿੰਗ ਸੈਰੇਮਨੀ ਡਰੈਸ ਆਪਾਂ ਬਣਾਈ ਸੀ। ਸੋ ਇਹ ਵੀ ਤੁਸੀਂ ਆਰਡਰ ਕਰ ਸਕਦੇ ਹੋ। ਇਹਦੀਆਂ ਜਿਹੜੀਆਂ ਰੀਲਸ ਹੈਗੀਆਂ ਉਹ ਇੰਸਟਾਗ੍ਰਾਮ ਪੇਜ 'ਤੇ ਤੁਹਾਨੂੰ ਮਿਲਣਗੀਆਂ। ਸੋ ਇੰਸਟਾਗ੍ਰਾਮ ਪੇਜ ਹੈਗਾ ਜੀ ਆਪਣਾ ਯੂਨੀਕ ਕ੍ਰੀਏਸ਼ਨ ਬੁਟੀਕ ਦੇ ਨਾਮ 'ਤੇ। ਸੋ ਉੱਥੇ ਜਾ ਕੇ ਤੁਸੀਂ ਜਿਹੜੀ ਇਹਨਾਂ ਨੂੰ ਵੀਅਰ ਕੀਤੀਆਂ ਹੋਈਆਂ ਸੂਟਸ ਦੇਖ ਸਕਦੇ ਹੋ, ਜੋ ਵੀ ਆਪਣੀਆਂ ਵੀਡੀਓਜ਼ ਆਉਣਗੀਆਂ। ਸੋ ਉਹਦੇ ਨਾਲ ਤੁਹਾਨੂੰ ਜਿਹੜਾ ਇੱਕ ਅੰਦਾਜ਼ਾ ਲੱਗ ਜਾਂਦਾ ਇੱਕ ਸੂਟ ਆ ਜਿਹੜਾ ਵੀਅਰ ਕੀਤਾ ਹੋਇਆ ਕਿਸ ਤਰ੍ਹਾਂ ਦਾ ਲੱਗਦਾ ਹੈਗਾ। ਸੋ ਅੱਜ ਵਾਲੀ ਡਰੈਸ ਹੈ ਜੀ ਕਾਫੀ ਹੈਵੀ ਹੈ। ਅਗਰ ਤੁਸੀਂ ਇਹ ਆਰਡਰ ਕਰਦੇ ਹੋ ਤਾਂ ਟਾਈਮਿੰਗ ਤੁਹਾਨੂੰ ਪਤਾ ਹੀ ਹੁੰਦਾ ਹੈ ਕਿ ਅਗਰ ਤੁਸੀਂ ਇੱਕ ਸੂਟ ਆਰਡਰ ਕਰਦੇ ਹੋ ਤਾਂ ਉਹਦੀ ਟਾਈਮਿੰਗ ਡਿਫਰੈਂਟ ਹੁੰਦੀ ਹੈ। ਅਗਰ ਤੁਸੀਂ ਦੋ ਤਿੰਨ ਸੂਟਸ ਆਰਡਰ ਕਰਦੇ ਹੋ ਤਾਂ ਉਹਨਾਂ ਦੀ ਟਾਈਮਿੰਗ ਹੈ ਜਿਹੜੀ ਡਿਫਰੈਂਟ ਹੈ, ਕਿਉਂਕਿ ਕਾਫੀ ਹੈਵੀ ਹੈ। ਇਹਨਾਂ ਸੂਟਸ ਨੂੰ ਬਣਨ ਲਈ 15 ਤੋਂ 20 ਦਿਨ ਆ ਜਿਹੜੇ ਤੁਸੀਂ ਇੱਕ ਸੂਟ ਦਾ ਟਾਈਮਿੰਗ ਹੈ ਜਿਹੜੀ ਮੰਨ ਸਕਦੇ ਹੋ, ਕਿਉਂਕਿ ਜਿਹੜੇ ਹੈਵੀ ਹੈਂਡ ਵਰਕ ਸੂਟਸ ਹੈਗੇ ਆ, ਆਪਾਂ ਪਹਿਲਾਂ ਇਹਨਾਂ ਨੂੰ ਡਾਈ ਕਰਦੇ ਹਾਂ, ਫਿਰ ਆਪਾਂ ਇਹਨਾਂ ਨੂੰ ਜਿਹੜਾ ਵਰਕ ਲਈ ਲਾਉਣੇ ਹੈਗੇ ਆ। ਇਹ ਜਿਵੇਂ ਹੈਗਾ ਜੀ, ਬਹੁਤ ਹੀ ਪਿਆਰਾ ਸ਼ੇਡ ਹੈਗਾ, ਇਹ ਮੈਂਗੋ ਸ਼ੇਡ ਦੇ ਵਿੱਚ ਬਣੀ ਹੋਈ ਹੈ। ਸੋ ਇਹਨੂੰ ਤੁਸੀਂ ਸੇਮ ਸ਼ੇਡ 'ਚ ਵੀ ਬਣਾ ਸਕਦੇ ਹੋ। ਪਿਓਰ ਦਾ ਇਹ ਜਿਹੜਾ ਇਹ ਦੇਖੋ ਸਟੱਫ ਹੈ, ਪਿਓਰ ਤੇ ਬਣਿਆ ਹੋਇਆ। ਔਰ ਇਸ ਤਰ੍ਹਾਂ ਆਪਾਂ ਇਹਨੂੰ ਜਿਹੜਾ ਉੱਪਰ ਸ਼ਾਰਟ ਸ਼ਰਟ ਦੇ ਨਾਲ ਸ਼ਰਾਰਾ ਆਪਾਂ ਇਹਦਾ ਬਣਾਇਆ ਹੋਇਆ, ਕਿਉਂਕਿ ਜਿਹੜਾ ਪਾਕਿਸਤਾਨੀ ਸਟਾਈਲ ਹੈ ਕਾਫੀ ਟ੍ਰੈਂਡਿੰਗ ਦੇ ਵਿੱਚ ਹੈ ਕਿ ਸ਼ਾਰਟ ਸ਼ਰਟ ਦੇ ਨਾਲ ਤੁਸੀਂ ਸ਼ਰਾਰਾ ਵੀਅਰ ਕਰ ਸਕਦੇ ਹੋ, ਗਰਾਰਾ ਵੀ ਬਣਾ ਸਕਦੇ ਹੋ। ਸੋ ਗਰਾਰੇ ਨਾਲ ਅਲੱਗ ਥੋੜ੍ਹੀ ਪ੍ਰਾਈਸ ਹੋ ਜੂਗੀ, ਕਿਉਂਕਿ ਉਹਦਾ ਵੀ ਜਿਹੜਾ ਨੀਚੇ ਵਾਲੀ ਫੋਲ ਆਪਾਂ ਕਾਫੀ ਹੈਵੀ ਰੱਖਦੇ ਹਾਂ। ਸੋ ਅਗਰ ਸੇਮ ਹੈ ਤਾਂ ਤੁਸੀਂ ਸੇਮ ਦਾ ਪ੍ਰਾਈਸ ਪੁੱਛਿਓ, ਅਗਰ ਤੁਸੀਂ ਡਿਫਰੈਂਟ ਬਣਾਉਣਾ ਚਾਹੁੰਦੇ ਹੋ ਤਾਂ ਸਾਰਿਆਂ ਦੀ ਪ੍ਰਾਈਸ ਹੈ ਜਿਹੜੀ ਡਿਫਰੈਂਟ ਡਿਫਰੈਂਟ ਹੋ ਜਾਂਦੀ ਹੈ। ਇਸ ਤਰ੍ਹਾਂ ਇਹਦੀਆਂ ਬਾਜੂ ਹੈ ਜੀ, ਫੁੱਲ ਹੈਵੀ ਬਾਜੂ ਹੈ। ਇਹਦੇ ਉੱਪਰ ਆਪਾਂ ਮਜ਼ੰਟਾ ਫਿਨਿਸ਼ਿੰਗ ਦਿੱਤੀ ਹੈ, ਕਿਉਂਕਿ ਆਪਾਂ ਉੱਪਰ ਆ ਜਿਹੜਾ ਮਜ਼ੰਟਾ ਫੁਲਕਾਰੀ ਕੈਰੀ ਕਰਨੀ ਸੀ, ਸੋ ਉਹਦਾ ਟੱਚ ਵੀ ਆਪਾਂ ਇਹਦੇ ਵਿੱਚ ਦਿੱਤਾ ਹੋਇਆ। ਇਸ ਤਰ੍ਹਾਂ ਇਹਦੇ ਸ਼ਰਟ ਦੇ ਵਿੱਚ ਆਪਾਂ ਜਿਵੇਂ ਇਸ ਤਰ੍ਹਾਂ ਇਹਨੂੰ ਸਿਰਫ ਇੰਨਾ ਕੁ ਹੀ ਹੈਵੀ ਦਿੱਤਾ ਹੋਇਆ ਸੀਗਾ ਔਰ ਬਾਜੂ ਵੀ ਇਹਦੇ ਇਸ ਤਰ੍ਹਾਂ ਸੀਗੇ। ਤੁਸੀਂ ਆਪਾਂ ਇਹਦੇ ਨਾਲ ਆਪਾਂ ਲਟਕਣ ਵੀ ਲਗਾਏ ਹੋਏ ਸੀ। ਸੋ ਉਹਦੇ ਆਪਾਂ ਅਲੱਗ-ਅਲੱਗ ਜਿਵੇਂ ਵੀ ਆਪਾਂ ਨੂੰ ਕੋਈ ਵੀ ਰਿਕੁਆਇਰਮੈਂਟ ਕਰਦਾ ਹੈਗਾ, ਆਪਾਂ ਉਹਦੇ ਅਕੋਰਡਿੰਗ ਹੈ ਜਿਹੜਾ ਇਹ ਬਣਾਉਂਦੇ ਆ। ਸੋ ਇਹ ਹੈਗਾ ਜੀ ਸ਼ਰਾਰਾ, ਇਹ ਕਾਫੀ ਹੈਵੀ ਸ਼ਰਾਰਾ ਹੈਗਾ, ਕਿਉਂਕਿ ਇਹਦੀ ਜਿਹੜੀ ਇਹ ਤੁਸੀਂ ਦੇਖ ਸਕਦੇ ਹੋ, ਇੱਕ ਸਾਈਡ ਦਾ ਇਹ ਜਿਹੜਾ ਫਲੇਅਰ ਹੈਗੀ ਹੈ ਇਹਦੀ ਨੀਚੇ ਸ਼ਰਾਰੇ ਦੀ। ਸੋ ਇੱਕ ਸਾਈਡ ਆ ਇਹ, ਚਾਰ ਕਲੀਆਂ ਇੱਧਰ ਆ, ਚਾਰ ਦੂਸਰੀ ਸਾਈਡ ਹੈਗੀਆਂ। ਉੱਪਰ ਆਪਾਂ ਬੂਟੀ ਦਿੱਤੀ ਹੋਈ ਹੈ ਔਰ ਨੀਚੇ ਇਹ ਫੁੱਲ ਹੈਵੀ ਹੈ ਜਿਹੜਾ ਇਹਦਾ, ਇਹ ਦੇਖੋ, ਫੁੱਲ ਹੈਵੀ ਇਹਦਾ ਫਲੇਅਰ ਬਣਦੀ ਹੈ। ਉੱਪਰ ਤੱਕ ਬੂਟੀ ਹੈ, ਸ਼ਾਰਟ ਇਹਦੇ ਨਾਲ ਸ਼ਰਟ ਹੈਗਾ, ਤਾਂ ਦੁਪੱਟਾ ਜਿਹੜਾ ਫੁੱਲ ਹੈਵੀ ਹੈ। ਜਦੋਂ ਤੁਸੀਂ ਓਵਰਆਲ ਜਿਹੜਾ ਇਹਨੂੰ ਵੀਅਰ ਕਰਦੇ ਹੋ, ਸੋ ਇਹਦੀ ਲੁੱਕ ਹੈ ਜਿਹੜੀ ਬਹੁਤ ਜ਼ਿਆਦਾ ਹੈਵੀ ਆਉਂਦੀ ਹੈ, ਕਿਉਂਕਿ ਇੱਥੇ ਆਪਾਂ ਤੁਹਾਨੂੰ ਇਹ ਦੇਖੋ ਉੱਪਰ ਤੱਕ ਇਹਦੀ ਜਿਹੜੀ ਆਪਾਂ ਤੁਹਾਨੂੰ ਫਲੇਅਰ ਦਿਖਾਉਂਦੇ ਆ ਇਹਦੀ, ਬਿਲਕੁਲ ਲਹਿੰਗੇ ਤਰ੍ਹਾਂ ਇਹਦੀ ਫਲੇਅਰ ਨੀਚੋਂ ਬਣਦੀ ਹੈਗੀ ਆ ਔਰ ਜਿਹੜੀ ਲੁੱਕ ਵਾਈਜ਼ ਹੈ ਇਹ ਬਹੁਤ ਜ਼ਿਆਦਾ ਹੈਵੀ ਹੈ। ਸੋ ਬੈਕ ਫਰੰਟ ਇਹ ਬਹੁਤ ਹੀ ਹੈਵੀ ਬਣਿਆ ਹੋਇਆ ਔਰ ਇਹਦਾ ਜਿਹੜਾ ਦੁਪੱਟਾ ਹੈ ਉਹ ਵੀ ਕਾਫੀ ਹੈਵੀ ਬਣਿਆ। ਇਹ ਦੇਖੋ, ਇਹਦਾ ਜਿਹੜਾ ਦੁਪੱਟਾ ਹੈਗਾ ਫੁੱਲ ਹੈਵੀ ਦੁਪੱਟਾ, ਦੋਨੋਂ ਸਾਈਡਸ ਤੇ ਬਾਰਡਰ ਹੈ, ਵਿੱਚ ਹੈ ਜਿਹੜਾ ਜਾਲ ਦਿੱਤਾ ਹੋਇਆ, ਵਿੱਚ ਹੈ ਜਿਹੜੀ ਬੂਟੀ ਦਿੱਤੀ ਹੋਈ ਹੈ। ਸੋ ਇਹਦੇ ਨਾਲ ਵੀ ਇਹਦੀ ਲੁੱਕ ਹੈ ਜਿਹੜੀ ਬਹੁਤ ਹੈਵੀ ਹੈ। ਆਪਾਂ ਜਿਹੜੇ ਇਹਦੇ ਨਾਲ ਬਹੁਤ ਹੀ ਪਿਆਰੇ ਜਿਹੇ ਲਟਕਣ ਦਿੱਤੇ ਹੋਏ ਆ ਮਿਰਰ ਵਾਲੇ। ਬੈਕ ਸਾਈਡ ਆਪਾਂ ਮਜ਼ੰਟਾ ਜਿਹੜਾ ਇਹਨੂੰ ਟੱਚ ਦਿੱਤਾ ਹੋਇਆ। ਸੋ ਬਹੁਤ ਹੀ ਗ੍ਰੇਸਫੁਲ ਜੀ ਇਹ ਲੁੱਕ ਆਉਂਦੀ ਹੈ ਇਹਦੀ। ਸਾਰੇ ਦੇ ਦੁਪੱਟੇ ਦੇ ਵਿੱਚ ਜਾਲ ਹੈ ਜੀ ਇਸ ਤਰ੍ਹਾਂ। ਦੂਸਰੀ ਸਾਈਡ ਵੀ ਇਸ ਤਰ੍ਹਾਂ ਫੁੱਲ ਹੈਵੀ ਹੈ ਜਿਹੜਾ ਇਹਦਾ ਬਾਰਡਰ ਬਣਦਾ ਹੈਗਾ, ਫੁੱਲ ਹੈਵੀ ਇਹ ਇਸ ਤਰ੍ਹਾਂ ਸਾਈਡਸ ਤੋਂ ਇਹਦਾ ਬਾਰਡਰ ਹੈਗਾ। ਸੋ ਇਹ ਦੁਪੱਟਾ ਔਰਗੈਂਜ਼ਾ ਤੇ ਹੈ ਜੀ, ਤੁਸੀਂ ਟਿਸ਼ੂ ਵੀ ਕਰਵਾ ਸਕਦੇ ਹੋ, ਫੁੱਲ ਸੂਟ ਵੀ ਟਿਸ਼ੂ ਤੇ ਕਰਵਾ ਸਕਦੇ ਹੋ। ਸੋ ਉਹਦੇ ਨਾਲ ਜਿਹੜੀ ਪ੍ਰਾਈਸ ਹੈ ਅਲੱਗ-ਅਲੱਗ ਹੋ ਜਾਂਦੀ ਹੈ। ਸੋ ਇਹ ਸੀਗੀ ਜੀ ਆਪਣੀ ਰਿੰਗ ਸੈਰੇਮਨੀ ਡਰੈਸ। ਔਰ ਇਹਦੇ ਨਾਲ ਅਗਰ ਤੁਸੀਂ ਸੂਟ ਬਣਾਉਣਾ ਚਾਹੁੰਦੇ ਹੋ ਤਾਂ ਆਪਾਂ ਜਿਹੜਾ ਸੂਟ ਵੀ ਰੈਡੀ ਕੀਤਾ ਹੈਗਾ, ਇਹਦੇ ਨਾਲ ਜਿਵੇਂ ਆਪਾਂ ਫੁੱਲ ਦੁਪੱਟਾ ਬਣਾਉਣੇ ਆ, ਟਿਸ਼ੂ ਦਾ ਬਣਿਆ ਹੋਇਆ ਇਹ ਕ੍ਰਸ਼ ਟਿਸ਼ੂ ਤੇ ਬਣਿਆ ਹੋਇਆ ਦੁਪੱਟਾ। ਸੋ ਜਿਵੇਂ ਔਰਗੈਂਜ਼ਾ ਦੁਪੱਟਾ ਜਿਹੜਾ ਟਰਾਂਸਪੇਰੈਂਟ ਹੁੰਦਾ, ਸੋ ਇਹਦੇ ਵਿੱਚ ਹੈ ਜਿਹੜਾ ਥੋੜ੍ਹਾ ਜਿਹਾ ਇਹ ਦੁਪੱਟਾ ਜਿਹੜਾ ਗਫ ਹੁੰਦਾ ਚਿਨੌਨ ਤਰ੍ਹਾਂ, ਰਿੰਕਲਸ ਵੀ ਹੁੰਦੇ ਆ ਇਹਦੇ ਵਿੱਚ। ਸੋ ਇਹ ਬਹੁਤ ਹੀ ਪਿਆਰਾ ਇਹਦਾ ਬੇਸ ਹੈ, ਇਹ ਕ੍ਰਸ਼ ਟਿਸ਼ੂ ਦੇ ਉੱਪਰ ਹੈ।
ਔਰ ਇਹਦੇ ਨਾਲ ਆਪਾਂ ਜਿਵੇਂ ਸੂਟ ਤੇ ਹੈ, ਸੂਟ ਉਹਨਾਂ ਨੇ ਬਿਲਕੁਲ ਹਲਕਾ ਬਣਾਇਆ ਹੋਇਆ। ਸੋ ਅਗਰ ਤੁਸੀਂ ਸਕਰੀਨਸ਼ਾਟ ਇਸ ਸੂਟ ਦਾ ਭੇਜੋਗੇ ਤਾਂ ਤੁਸੀਂ ਪਲੀਜ਼ ਮੈਂਸ਼ਨ ਕਰਕੇ ਭੇਜਿਓ ਕਿ ਅਸੀਂ ਸਲਵਾਰ ਸੂਟ ਲੈਣਾ ਹੈਗਾ, ਕਿਉਂਕਿ ਇਹ ਸਲਵਾਰ ਸੂਟ ਹੈ, ਇਹਦੀ ਪ੍ਰਾਈਸ ਅਲੱਗ ਹੈ। ਅਗਰ ਤੁਸੀਂ ਰਿਸੈਪਸ਼ਨ ਡਰੈਸ ਜਿਹੜਾ ਆਪਾਂ ਤੁਹਾਨੂੰ ਦਿਖਾਈ ਹੈ, ਰਿੰਗ ਸੈਰੇਮਨੀ ਡਰੈਸ ਸੌਰੀ, ਉਹ ਬਣਾਉਣੀ ਹੈ ਤਾਂ ਤੁਸੀਂ ਡਰੈਸ ਮੈਂਸ਼ਨ ਕਰ ਦਿਓ, ਕਿਉਂਕਿ ਥੋੜ੍ਹਾ ਕਨਫਿਊਜ਼ਿੰਗ ਨਾ ਰਵੇ। ਸੋ ਉਹਦੇ ਲਈ ਇਹ ਆਪਾਂ ਗਲੇ 'ਤੇ ਇਸ ਤਰ੍ਹਾਂ ਵਰਕ ਕੀਤਾ ਔਰ ਓਨਲੀ ਘੇਰਾ, ਬੈਕ ਫਰੰਟ ਘੇਰਾ, ਸੌਰੀ ਬੈਕ ਨਹੀਂ ਫਰੰਟ ਘੇਰਾ ਔਰ ਬਾਜੂ ਹੈਗੇ ਆ। ਸੋ ਇਹਨਾਂ ਨੇ ਸਿੰਪਲ ਦੁਪੱਟਾ ਹੈਵੀ ਰੱਖਿਆ ਔਰ ਇਹਦੇ ਨਾਲ ਸਿੰਪਲ ਸੂਟ ਰੱਖਿਆ ਹੈਗਾ। ਸੋ ਉਹਦੇ ਨਾਲ ਜਿਹੜੀ ਇਹਦੀ ਪ੍ਰਾਈਸ ਹੈਗੀ ਹੈ ਅਲੱਗ ਹੋ ਜਾਂਦੀ ਹੈ। ਸੋ ਤੁਹਾਨੂੰ ਕਨਫਿਊਜ਼ਨ ਨਾ ਰਵੇ ਜਾਂ ਮੈਨੂੰ ਕਨਫਿਊਜ਼ਿੰਗ ਨਾ ਰਵੇ, ਸੋ ਤੁਸੀਂ ਉਹਦੇ ਨਾਲ ਮੈਂਸ਼ਨ ਕਰ ਦੇਣਾ ਕਿ ਤੁਹਾਨੂੰ ਰਿੰਗ ਸੈਰੇਮਨੀ ਡਰੈਸ ਸ਼ਰਾਰੇ ਨਾਲ ਪ੍ਰਾਈਸ ਚਾਹੀਦਾ ਜਾਂ ਸੂਟ ਨਾਲ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਹੁਣ ਡੇਲੀ ਵੀਡੀਓਜ਼ ਜਿਹੜੀਆਂ ਅਪਲੋਡ ਕਰਾਂਗੇ ਨਵੇਂ ਨਵੇਂ ਡਿਜ਼ਾਈਨਸ ਦੀਆਂ, heavy look, party wear suits. ਸੋ ਜੋ ਵੀ ਆਪਣੇ ਬਣੇ ਹੈਗੇ ਆ ਸੂਟ, ਜਿਨ੍ਹਾਂ ਕਰਕੇ ਆਪਾਂ ਥੋੜ੍ਹੇ ਬਿਜ਼ੀ ਸੀ, ਸੋ ਆਪਾਂ ਤੁਹਾਡੇ ਸਾਰੇ ਨਾਲ ਉਸ ਡਿਜ਼ਾਈਨਸ ਆ ਜਿਹੜੇ ਸ਼ੇਅਰ ਕਰਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.